ਦੀ ਡਿਟੇਲਸ ਨੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਜਿਹੜੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕ੍ਰਿਮੀਨਲਜ਼ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਜ਼ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ ਉਹਦੇ ਤਹਿਤ ਇਹ ਜਿਹੜੇ 5 ਟੈਰਰ ਮੋਡਿਊਲ ਦੇ ਬੰਦੇ ਆ ਜਿਹੜੇ ਕਿ ਜੀਵਨ ਫੌਜੀ ਨਾਲ ਰਿਲੇਟਡ ਨੇ ਇਹ ਬੰਦੇ ਚਾਰ ਅਰੈਸਟ ਕੀਤੇ ਪੁਲਿਸ ਨੇ ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੇ ਕੁਮਾਰ ਐਲੀਅਸ ਅੱਜੂ ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ 'ਚ ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ ਐਲੀਅਸ ਬੱਬੂ ਅਬਿਨਵ ਭਗਤ ਐਲੀਅਸ ਅਬੀ ਸਨੀ ਕੁਮਾਰ ਸਨ ਆਫ ਸੁਰਿੰਦਰ ਕੁਮਾਰ ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵినਾਈਲ ਹੈ ਜਦਾ ਨਾਮ ਨਹੀਂ ਮੈਂ ਡਿਸਕਲੋਸ ਕਰਦਾ ਇਹ ਪੰਜੋਂ ਬੰਦੇ ਜਿਹੜੇ ਆ ਇਹ ਬਾਰਡਰ ਏਰੀਆ ਤੋਂ ਨਾਲਾ ਸੈਕਟਰ ਤੋਂ ਗ੍ਰੇਨੇਡ ਲੈ ਕੇ ਆਏ ਔਰ ਇਹਨੂੰ ਟਾਸ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਇਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ ਚ ਅਰੈਸਟ ਹੋ ਗਏ ਇਹਨਾਂ ਦੇ ਪੋਜੀਸ਼ਨ ਚੋਂ ਇੱਕ ਹੈਂਡ ਗ੍ਰੇਨੇਡ ਇੱਕ 32 ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮਡਲੀ ਪੁੱਛ ਕੇ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਬੰਦੇ ਤੇ ਗੋਲੀ ਚੱਲੀ ਸੀ ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰੇਨੇਡ ਨੇ ਇਹਨਾਂ ਨੇ ਬਾਰਡਰ ਏਰੀਆ ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰੇਨੇਡ ਉਸੇ ਮੋਟਰਸਾਈਕਲ ਤੇ ਜੀ ਉਸਦੇ ਨਹੀਂ ਅਲੱਗ ਗਏ ਸੀਗੇ ਉਸੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਕੀ ਮਾਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਸਾਡੇ ਇਨਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ ਚ ਫਤਾਹਪੁਰ ਦਾ ਏਰੀਆ ਥਾਣਾ اسلامਾਬਾਦ ਦਾ ਹੈ ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ ਹੈ ਜਦੋਂ ਗੱਡੀ 'ਚੋਂ ਆਏ ਨੇ ਮਨਪ੍ਰੀਤ ਜਿਹੜਾ ਸਾਡਾ ਕਾਂਸਟੇਬਲ ਆ ਉਹਦਾ ਸਰਵਿਸ ਪਿਸਟਲ ਖੋ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਐਸੇ ਸ਼ਮਸ਼ੀਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਮਤਲਬ ਫਾਇਰ ਕੀਤਾ ਜੁੜਾ ਕਿ ਲਾਪੇ ਲੱਗਿਆ ਜਿਹਦੇ ਤੇ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਲਈ ਸੱਜੂ ਨੂੰ ਬਾਕੀ ਬੰਦੇ ਸਾਰੇ ਹਰਾਸ ਨੇ ਇਹਨਾਂ ਦੀ ਪੁੱਛ ਕੇ ਜਾਰੀ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨੂੰ ਟਾਸਕ ਕੀਤਾ ਗਿਆ ਸੀ ਉਹ ਟਲਿਆ ਔਰ ਇਹਨਾਂ ਦਾ ਅਗਲਾ ਨੈਟਵਰਕ ਹੈ ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਉਹ ਬਿਟਵੀਨ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਤੇਰਾ ਵੈਪਨ ਵਾਲੋ ਖਬਰ ਹੀ ਵਾਸਤੇ ਰੱਖਿਆ ਗਿਆ ਇਹ ਕਿਤੇ ਵਰਤਿਆ ਵੀ ਗਿਆ ਪਹਿਲਾਂ ਇਹਨਾਂ ਦੇ ਪਲਾ ਨਹੀਂ ਉਹ ਵੈਪਨ ਰਿਕਵਰ ਨਹੀਂ ਹੋਇਆ ਉਸ ਤੋਂ ਪਹਿਲਾਂ ਹੀ ਇਹ ਗੱਲ ਹੋ ਗਈ ਹੈ ਤੇ ਬਾਕੀ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਇਹ ਜਿਹੜੇ ਇਨਟੱਚ ਨੇ ਜੇਲ ਕਰਕੇ ਪੁਰਾਣੇ ਔਰ ਪੈਸੇ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਮੈਂ ਤੁਹਾਡੇ ਰਾਹੀਂ ਸਭ ਨੂੰ ਇਹ ਯੂਥ ਨੂੰ ਜ਼ਰੂਰ ਮੈਸੇਜ ਦੇਣਾ ਚਾਹੁੰਨਾ ਕਿ ਛੋਟੇ ਪੈਸੇ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਔਰ ਜੇਲਾ ਵਿੱਚ ਮੁੜ ਕੇ ਸਾਰੀ ਉਮਰ ਲੰਘ ਜਾਂਦੀ ਹੈ ਜਦੋਂ ਇਹੋ ਜੇ ਗਲਤ ਕੰਮਾਂ 'ਚ ਉਹ ਪੈ ਜਾਂਦੇ ਅੱਛਾ ਸਰ ਜਿਹੜਾ ਪਰਵਸ਼ਨਗਰ ਜਿਹੜਾ ਬੰਬਲਾਸ਼ ਕੀਤਾ ਗਿਆ ਸੀ ਚੌਂਕੀ ਦੇ ਵਿੱਚ ਉਹ ਉਹਨਾਂ ਵਿੱਚ ਵੀ ਇਨਵੋਲ ਹੈ ਨਹੀਂ ਉਹ ਪਹਿਲਾਂ ਆਪਾਂ ਫੜਲੇ ਸੀ ਬੰਦੇ ਬੇਸਿਕਲੀ ਇਹ ਬੰਦੇ ਨਵਾਂ ਮੋਡਿਊਲ ਤਿਆਰ ਕੀਤਾ ਜਾ ਰਿਹਾ ਸੀ ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਰਡਰ ਏਰੀਆ ਚੋਂ ਕਨਸਾਈਨਮੈਂਟ ਚੁੱਕ ਕੇ ਲਿਆ ਕੇ ਇਹਨਾਂ ਨੇ ਇੱਥੇ ਮਤਲਬ ਕੋਈ ਵਾਰਦਾਤ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਜਿਸ ਚ ਇਹ ਕਾਮਯਾਬ ਨਹੀਂ ਹੋ ਸਕੇ ਔਰ ਮੈਂ ਪੁਲਿਸ ਦੀ ਸਲਾਘਾ ਕਰਦਾ ਸਪੈਸ਼ਲੀ ਇਨਸਪੈਕਟਰ ਮਨਜੀਤ ਕੌਰ ਸਾਡੇ ਜਿਹੜੇ ਐਸ ਐਚ ਓ ਗੇਟ ਰਕੀਮਾ ਜਸਪਾਲ ਸਿੰਘ ਏ ਸੀ ਪੀ ਔਰ ਏ ਡੀ ਸੀ ਪੀ ਵਨ ਸਾਡੇ ਵਿਸ਼ਾਲਜੀਤ ਜੀ ਇਹਨਾਂ ਨੇ ਬੜੀ ਅੱਛੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕਾਮਯਾਬੀ ਪ੍ਰਾਪਤ ਕੀਤੀ ਹੈ ਔਰੇ ਬਸਟ ਕੀਤਾ ਗਿਆ ਟੈਰਰ ਮੋਡਿਊਲ ਅੱਛਾ ਸਰ ਇੱਕ ਸਵਾਲ ਹੈ ਕਿ ਇਹ ਜਿਹੜਾ ਹੈਗਾ ਕਿਹੜੀ ਚੌਂਕ 'ਚ ਬੰਬ ਮਾਰਨਾ ਸੀ ਐਦਾਂ ਗ੍ਰੇਨੇਡ ਇਹਨਾਂ ਨੇ ਅਜੇ ਇਹਨਾਂ ਨੂੰ ਟਾਸਕ ਆ ਰਿਹਾ ਸੀ ਉਹ ਕਹਿੰਦੇ ਕਿ ਕਿਤੇ ਵੀ ਕਰ ਦੋ ਜੋ ਮੋੜਲੀ ਪੁੱਛ ਕੇ ਚ ਆਇਆ ਉਹਨਾਂ ਨੂੰ ਇਹ ਸੀ ਵੀ ਅਸੀਂ ਕਿਸੇ ਤਰੀਕੇ ਨਾਲ ਮਤਲਬ ਆਪਣੀ ਨਿਊਜ਼ ਬਣਾਈਏ ਤੇ ਰਿਸਪੌਂਸਿਬਿਲਟੀ ਲਈਏ ਅੱਛਾ ਜੀ ਤੇ ਇਹ ਕਿੰਨੇ ਪਹਿਲੇ ਵੀ ਕਿਤੇ ਚੌਂਕੀ 'ਚ ਇਹਨਾਂ ਨੇ ਗ੍ਰੇਨੇਡ ਬਲਾਸ ਕੀਤਾ ਨਹੀਂ ਪਹਿਲਾਂ ਕੋਈ ਇਹੋ ਜੀ ਗੱਲ ਨਹੀਂ ਆਈ ਮੈਂ ਤੁਹਾਨੂੰ ਦੱਸਿਆ ਕਿ ਪੁਰਾਣਾ ਹੈ ਤੇ ਪਾਕਸੋ ਐਕਟ ਦਾ ਸੀਪੀਐਮ ਜਲੰਧਰ ਦਾ ਹੀ ਹੈਗਾ ਇਹਨਾਂ ਦੇ ਉੱਤੇ ਕੇਸ ਬਾਕੀ ਫਰੈਸ਼ ਮੁੰਡੇ ਨੇ ਔਰ ਪੈਸੇ ਦੇ ਲਾਲਚ ਚ ਸਾਰਾ ਕੰਮ ਕਿ ਨਾਮ ਬਣਾਉਣ ਦੀ ਖਾਤਰ ਇਹ ਕੰਮ ਕੀਤਾ ਗਿਆ ਜੀ ਨਾਮ ਵੀ ਔਰ ਪੈਸੇ ਵੀ ਮੇਨ ਲਾਲਚ ਦਾ ਕੰਮ ਹੈ ਔਰ ਉਹ ਬਾਹਰਲੇ ਬੰਦੇ ਜਿਹੜੇ ਆਪ ਸੇਫ ਬੈਠੇ ਆ ਇਹਨਾਂ ਨੂੰ ਮਿਸਗਾਈਡ ਕਰ ਰਹੇ ਆ ਤੋ ਯੂਥ ਨੂੰ ਕੋਈ ਨਾਮ ਜਰਾ ਕੋਈ ਜੀਵਨ ਫੌਜੀ ਤੁਹਾਨੂੰ ਦੱਸਿਆ ਜੀ ਉਹਦਾ ਮੋਡਿਊਲ ਹੈ ਸਾਰਾ ਲਾਲਚ ਦਿੱਤਾ ਜਾਂਦਾ ਜੀ ਸਾਰੇ ਇਹਨਾਂ ਨੂੰ ਜਦੋਂ ਕੰਮ ਕਰਵਾਇਆ ਦੇਖੋ ਛੋਟੇ ਪੈਸੇ ਦਿੱਤੇ ਜਾਂਦੇ ਅੱਦੇ ਜਿਹੜੇ ਪਹਿਲਾਂ ਫੜੇ ਗਏ ਸੀ ਲੋਕ ਉਹਨਾਂ ਨੂੰ ਤਾਂ ਪਤਾ ਲੱਗਿਆ ਕੋਈ ਪੈਸੇ ਆਏ ਵੀ ਨਹੀਂ ਦਿਖਾਏ ਸੀਗੇ ਸੋ ਇਸ ਕਰਕੇ ਇਹ ਜਿਹੜਾ ਇੱਕ ਅੱਛਾ ਮੈਂ ਸਮਝਦਾ ਡਿਟੈਕਸ਼ਨ ਤੇ ਪ੍ਰिवेंशन ਦਾ ਕੰਮ ਕੀਤਾ ਸਾਡੀ ਪੁਲਿਸ ਨੇ ਇਹਦੇ ਨਾਲ ਕਾਫੀ অপরাধ ਰੁਕਿਆ ਉਹਨਾਂ ਨੇ ਬਿਲਕੁਲ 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 ਡੈਫੀਨੇਟਲੀ ਠੀਕ ਠੀਕ ਥੈਂਕ ਯੂ